ਗਰਮੀਆਂ ਦਾ ਤੋਹਫਾ ਲੈ ਕੇ ਆਏ ਆ ਦੋਸਤੋ, ਸੈਕਿੰਡ ਹੈਂਡ AC, ਨਵੇਂ AC ਅਤੇ ਸਕ੍ਰੈਪ ਵਾਲੇ AC. ਦੋਸਤੋ, ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨੇ ਸਸਤੇ ਰੇਟ ਲੈ ਕੇ ਆਏ ਆ। ਤੇ ਤੁਸੀਂ ਦੇਖ ਸਕਦੇ ਹੋ AC, ਜਿਹੜੇ ਸੈਕਿੰਡ ਹੈਂਡ AC ਨੇ ਉਹ ਵੀ ਕਾਫੀ ਵਧੀਆ ਹਾਲਤ ਦੇ ਵਿੱਚ ਬਿਲਕੁਲ ਨਵਿਆਂ ਵਰਗੇ ਪਏ ਨੇ। ਦੋਸਤੋ, ਵੱਡੀਆਂ ਵੱਡੀਆਂ ਕੰਪਨੀਆਂ ਤੁਹਾਨੂੰ ਮਿਲਣਗੀਆਂ, ਜਿਵੇਂ ਕਿ ਓ ਜਰਨਲ, ਮਿਤਸੁਬਿਸ਼ੀ, ਵੋਲਟਾਸ ਤੇ ਹਿਟਾਚੀ, ਵਰਲਪੂਲ, ਗੋਦਰੇਜ ਅਤੇ ਹੋਰ ਵੀ ਕਈ ਕੰਪਨੀਆਂ ਨੇ, ਜਿਵੇਂ ਕਿ ਡੈਕਨ। ਸਾਰੀਆਂ ਕੰਪਨੀਆਂ ਦੇ ਤੁਹਾਨੂੰ AC ਇੱਥੋਂ ਮਿਲ ਜਾਣਗੇ। ਦੋ ਸਟਾਰ, ਤਿੰਨ ਸਟਾਰ, ਪੰਜ ਸਟਾਰ, ਕਈ ਤਰ੍ਹਾਂ ਦੀ ਮਤਲਬ ਕੈਟਾਗਰੀ ਰੱਖੀ ਹੋਈ ਹੈ। ਤੇ ਏਸੀਆਂ ਦੀ ਜੇ ਤੁਸੀਂ ਹਾਲਤ ਦੇਖੋਗੇ ਨਾ, ਬਿਲਕੁਲ ਹੀ ਨਵਿਆਂ ਵਰਗੇ AC ਪਏ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ, ਗਰੰਟੀ ਵਾਰੰਟੀ ਦੇ ਨਾਲ ਤੁਹਾਨੂੰ ਇਹ ਜਿਹੜੇ ਮਿਲ ਰਹੇ ਨੇ। ਦੋਸਤੋ, ਤੇਰਾਂ ਹਜ਼ਾਰ ਰੁਪਏ ਤੋਂ ਸਟਾਰਟ ਹੈ ਸਿਰਫ AC ਇੱਥੇ। ਤੇ ਆਜੋ, ਬਾਕੀ ਆਪਾਂ ਪੂਰੀ ਵੀਡੀਓ ਦੇ ਵਿੱਚ ਖਾਨ ਸਾਹਿਬ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕਿੱਥੋਂ ਤੁਸੀਂ AC ਲੈ ਸਕਦੇ ਹੋ, ਕਿਵੇਂ ਤੁਸੀਂ AC ਲੈਣੇ ਨੇ, ਸਾਰੀ ਗੱਲਬਾਤ ਕਰਾਂਗੇ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਤਾਂ ਕਿ ਕੋਈ ਭੈਣ ਭਾਈ ਜਿਹਦੀ ਕੋਈ ਜ਼ਰੂਰਤ ਹੋਵੇ ਉਹ AC ਲੈ ਸਕਦਾ ਹੈ, ਕਿਉਂਕਿ ਦੋਸਤੋ ਬਾਰਾਂ ਤੇਰਾਂ ਹਜ਼ਾਰ ਤੋਂ ਇੱਥੇ AC ਸਟਾਰਟ ਹੋ ਜਾਂਦਾ, ਇੰਨੇ ਵਿੱਚ ਹੀ ਕੂਲਰ ਆਉਂਦਾ, ਪਰ ਇੱਥੇ ਕੂਲਰ ਦੇ ਰੇਟ 'ਚ ਤੁਹਾਨੂੰ AC ਮਿਲ ਸਕਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਹੋਰ ਵੀ ਭੈਣ ਭਾਈਆਂ ਤੱਕ ਪਹੁੰਚ ਜੇ। ਅੱਛਾ ਖਾਨ ਸਾਹਿਬ, ਕਿਵੇਂ ਹੋ?
ਵਧੀਆ ਭਰਾ, ਠੀਕ ਠਾਕ, ਤੁਸੀਂ ਸੁਣਾਓ ਹੰਟਰ ਸਾਹਿਬ?
ਘੈਂਟ ਹੈ, ਘੈਂਟ ਹੈ। ਅੱਛਾ ਖਾਨ ਸਾਹਿਬ, ਚਲੋ ਆਪਾਂ AC ਤਾਂ ਸਾਰੇ ਦੇਖ ਲਏ, ਹੁਣ ਆਪਾਂ ਗੱਲ ਕਰ ਲਈ ਇਹਨਾਂ ਦੇ ਰੇਟ ਦੀ।
ਹਾਂਜੀ, ਹਾਂਜੀ।
ਸਭ ਤੋਂ ਪਹਿਲਾਂ ਇਹ ਦੱਸੋ ਸਟਾਰਟਿੰਗ AC ਦੀ ਕਿੱਥੋਂ ਹੈ?
ਦੇਖੋ ਜੀ, ਜੋ ਸੈਕਿੰਡ ਹੈਂਡ AC ਹੈ ਨਾ ਜੀ, ਉਹ ਆਪਣੇ ਕੋਲੇ ਤੇਰਾਂ ਹਜ਼ਾਰ ਤੋਂ ਸ਼ੁਰੂ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ,
ਜੋ ਪਹਿਲਾਂ ਆਪਣੇ ਕੋਲ ਮਾਲ ਆਇਆ ਹੋਇਆ ਸੀ ਜੀ, ਉਹ ਫਰਵਰੀ ਜਨਵਰੀ ਦਾ ਮਾਲ ਆਇਆ ਹੋਇਆ ਸੀਗਾ।
ਹਾਂਜੀ।
ਹੁਣ ਇਹ ਵੀਡੀਓ ਤਾਂ ਬਣਾਉਣੀ ਪੈ ਰਹੀ, ਹੁਣ ਅਪ੍ਰੈਲ ਆ ਗਈ, ਹੁਣ ਰੇਟ ਵੱਧ ਗਏ।
ਰੇਟ ਹਾਂ ਫਰਕ,
ਜਦੋਂ ਗਰਮੀ ਵਧੀਆ ਹੈ ਕੋਈ, ਦੇਖੋ ਜੀ ਰੇਟ ਅਪ ਹੋ ਜਾਂਦਾ ਹੈ,
ਹਾਂ ਜਿਵੇਂ ਮੰਨ ਲਓ ਮਹੀਨੇ ਦੋ ਮਹੀਨੇ ਤੱਕ ਹੋਰ ਅਪ ਹੋ ਜੂਗਾ ਰੇਟ।
ਹੋਰ ਅਪ ਹੋ ਜਾਏਗਾ। ਦੇਖੋ ਨਾ, ਮਤਲਬ ਰੇਟ ਹਰੇਕ ਦੇ ਡਿਮਾਂਡ ਔਰ ਸਪਲਾਈ ਤੇ ਡਿਪੈਂਡ ਹੁੰਦੇ ਨੇ ਜੀ।
ਹਾਂ, ਡਿਪੈਂਡ ਹੁੰਦੇ ਆ, ਬਿਲਕੁਲ ਬਿਲਕੁਲ।
ਅੱਛਾ, ਦੂਜੀ ਗੱਲ, ਸਾਰੇ ਭਰਾਵਾਂ ਨੂੰ ਰਿਕਵੈਸਟ ਹੈ ਕਿ ਪੂਰੀ ਵੀਡੀਓ ਦੇਖ ਕੇ ਆਇਆ ਕਰੋ ਜੀ।
ਆ ਦੋਸਤੋ, ਪੂਰੀ ਵੀਡੀਓ ਦੇਖ ਕੇ ਆਇਆ ਕਰੋ। ਸਟਾਰਟਿੰਗ ਸਟਾਰਟਿੰਗ ਦੇਖ ਕੇ ਹੁਣ ਇੱਕ ਅੱਧੇ ਮਿੰਟ ਦੇ ਤੁਸੀਂ ਵੀਡੀਓ ਦੇਖਦੇ, ਇੱਕ ਅੱਧੇ ਮਿੰਟ 'ਚ ਹੁਣ ਕੀ ਕੀ ਸਮਝਾ ਦਈਏ ਹਨਾ, ਉਹ ਚੀਜ਼ ਆ।
ਹਾਂਜੀ ਹਾਂ,
ਤੁਸੀਂ ਨਾ ਜਦੋਂ ਵੀਡੀਓ ਦੇਖਣ ਲੱਗ ਜਾਂਦੇ ਹੋ, ਇਹੋ ਜਿਹੀ ਜਾਣਕਾਰੀ ਵਾਲੀ ਜਾਣਕਾਰੀ ਵਾਲੀ ਵੀਡੀਓ ਪੂਰੀ ਦੇਖਿਆ ਕਰੋ। ਦੂਰੋਂ ਤੁਸੀਂ ਆਉਣਾ ਵੀ ਹੁੰਦਾ, ਆ ਕੇ ਫਿਰ ਤੁਸੀਂ ਨਾ ਕਹਿਣ ਲੱਗ ਜਾਂਦੇ ਹੋ ਐ ਨਹੀਂ ਤੁਸੀਂ ਐ ਕਿਹਾ ਸੀ। ਸੋ ਦੋਸਤੋ, ਇਹ ਹੈ ਵੀ ਆਪਣਾ ਇੱਥੇ AC ਹੈ ਜਿਹੜਾ ਤੇਰਾਂ ਹਜ਼ਾਰ ਰੁਪਏ ਤੋਂ ਸਟਾਰਟ ਹੈ AC, ਤੇ ਉਨੱਤੀ ਸਤਾਈ ਅਠਾਈ ਹਜ਼ਾਰ ਤੱਕ AC ਆਪਣੇ ਕੋਲੇ।
ਹਾਂਜੀ ਹਾਂਜੀ, ਹਸਤਾ ਜੀ, ਉਹ ਅਲੱਗ-ਅਲੱਗ ਕੈਟਾਗਰੀ ਦੇ ਬਣਦੇ ਹਾਂਜੀ।
ਹਾਂ, ਅਲੱਗ-ਅਲੱਗ ਕੈਟਾਗਰੀ ਦੇ ਅਲੱਗ-ਅਲੱਗ AC ਨੇ,
ਹਾਂ, ਜੋ ਸੈਕਿੰਡ ਹੈਂਡ AC ਹੈ ਉਹ ਆਪਣੇ ਤੇਰਾਂ ਹਜ਼ਾਰ ਤੋਂ ਲੱਗ ਕੇ ਸੋਲਾਂ ਸਤਾਰਾਂ ਹਜ਼ਾਰ ਤੱਕ ਅਲੱਗ-ਅਲੱਗ AC ਹੈ ਜੀ।
ਅਲੱਗ-ਅਲੱਗ AC ਹੈ,
ਜੋ ਨਵਾਂ AC ਹੈ ਜੀ, ਉਹ ਆਪਣੇ ਕੋਲ ਸਤਾਈ ਹਜ਼ਾਰ ਤੋਂ ਸ਼ੁਰੂ ਹੁੰਦਾ ਜੀ, ਉਹ ਤੀਹ ਤੀਹ ਇਕੱਤੀ ਹਜ਼ਾਰ ਤੱਕ ਅਲੱਗ-ਅਲੱਗ ਹੈ ਜੀ।
ਤੀਹ ਇਕੱਤੀ ਹਜ਼ਾਰ ਤੱਕ ਅਲੱਗ-ਅਲੱਗ ਹੈ।
ਹਾਂਜੀ ਹਾਂ,
ਪਰ ਨਵੇਂ ਏਸੀਆਂ ਦੀ ਵੀ ਗਰੰਟੀ ਹੈ ਦੋਸਤੋ, ਸੱਤ ਅੱਠ ਹਜ਼ਾਰ ਤੁਹਾਨੂੰ ਇੱਥੇ ਸਸਤਾ ਹੀ AC ਮਿਲੂਗਾ।
ਹਾਂਜੀ ਹਾਂ।
ਅੱਛਾ ਖਾਨ ਸਾਹਿਬ, ਗਰੰਟੀ ਵਾਰੰਟੀ ਕੀ ਹੈ ਇਹਨਾਂ ਦੇ ਏਸੀਆਂ ਦੀ?
ਜੋ ਜੋ ਪੁਰਾਣੇ ਪੀਸ ਹੁੰਦੇ ਨੇ ਜੀ, ਉਹ ਹਫ਼ਤਾ ਦਸ ਦਿਨ ਆਪਾਂ ਚਲਾ ਕੇ ਚੈੱਕ ਕਰ ਲਓ ਜੀ, ਕੋਈ ਦਿੱਕਤ ਲੱਗੀ ਤੁਹਾਡੇ ਪੂਰੇ ਪੂਰੇ ਪੈਸੇ ਵਾਪਸ ਜੀ, ਤੁਹਾਡਾ ਕੋਈ ਪੀਸ ਕੱਟਾਂਗੇ।
ਅੱਛਾ, ਮਤਲਬ ਜੇ ਕੋਈ, ਹਾਂ ਅੱਛਾ, ਜੇ ਕੋਈ ਮੰਨ ਲਓ AC ਲੈ ਗਿਆ, ਅਗਰ ਕੋਈ ਪ੍ਰੋਬਲਮ ਆ ਗਈ, AC ਚੇਂਜ ਕਰਨਾ ਚਾਹੁੰਦਾ ਚੇਂਜ ਵੀ ਕਰ ਸਕਦਾ,
ਹਾਂਜੀ ਹਾਂ, ਹਾਂਜੀ ਹਾਂਜੀ। ਚਾਹੇ ਕੋਈ ਪ੍ਰੋਬਲਮ ਆ ਗਈ, ਅਗਰ ਚੇਂਜ ਕਰਨੀ ਤਾਂ ਚੇਂਜ ਕਰ ਲਓ ਜੀ, ਅਗਰ ਤੁਹਾਡੇ ਪੈਸੇ, ਹਾਂਜੀ ਹਾਂ, ਪੂਰੇ ਪੈਸੇ ਨੂੰ ਵਾਪਸ ਕਰਾਂਗੇ ਜੀ।
ਜੇ ਨਹੀਂ ਸਵਾਦ ਆ ਰਿਹਾ ਤਾਂ ਪੈਸੇ ਪੂਰੇ ਵਾਪਸ ਲੈ ਲਓ।
ਹਾਂਜੀ ਹਾਂ, ਇੱਕ ਹਫ਼ਤੇ ਦੇ ਅੰਦਰ ਜੀ।
ਠੀਕ ਹੈ ਜੀ, ਇੱਕ ਹਫ਼ਤੇ ਦੇ ਅੰਦਰ ਅੰਦਰ ਹਫ਼ਤਾ। ਹਾਂ ਚਲੋ ਦੋਸਤੋ, ਇਹ ਤਾਂ ਬਹੁਤ ਵਧੀਆ ਗੱਲ ਆ, ਬਹੁਤ ਨਜ਼ਾਰਾ ਆ ਗਿਆ ਖਾਨ ਸਾਹਿਬ ਦੀ ਇਹ ਗੱਲ ਸੁਣ ਕੇ।
ਹਾਂਜੀ,
ਸੋ ਇੱਥੋਂ ਪਤਾ ਲੱਗਦਾ ਵੀ ਹੈ ਨਾ ਇੱਕ ਵਧੀਆ ਦੁਕਾਨਦਾਰ, ਇੱਕ ਸਮਝਦਾਰ ਇਨਸਾਨ ਹੈ ਨਾ, ਕਿਉਂਕਿ ਦੋਸਤੋ ਪੈਸਾ ਅੱਜ ਕੱਲ੍ਹ ਬਹੁਤ ਔਖਾ ਹੈ।
ਹਾਂਜੀ
ਜੇ ਤੁਸੀਂ ਪੈਸਾ ਲਾਇਆ ਵੀ ਤੇ ਤੁਹਾਨੂੰ ਸਵਾਦ ਨਹੀਂ ਆਇਆ, ਉਹਦਾ ਫਿਰ ਫਾਇਦਾ ਵੀ ਕੋਈ ਨਹੀਂ। ਅੱਛਾ ਖਾਨ ਸਾਹਿਬ, ਹੁਣ ਆਪਾਂ ਗੱਲ ਕਰੀਏ, ਮੰਨ ਲਓ ਨਵੇਂ AC ਨੇ, ਨਵੇਂ AC ਦੀ ਗਰੰਟੀ ਵਾਰੰਟੀ ਕੀ ਰਹੂਗੀ?
ਨਵੀਂ ਨਵੇਂ AC ਹੁੰਦੇ ਜੀ, ਕਈਆਂ ਤਾਂ ਹਿਟਾਚੀ ਦਾ ਪੀਸ ਹੈ ਜੀ, ਉਹ ਆਪਣੇ ਕੋਲ ਸਕ੍ਰੈਚ ਵਾਲਾ ਮਾਲ ਹੈ ਜੀ। ਉਹ ਆਪਣੇ ਕੋਲ ਆਪਾਂ ਦਿੰਦੇ ਹਾਂ ਉਨੱਤੀ ਹਜ਼ਾਰ ਰੁਪਏ ਦਾ ਜੀ।
ਅੱਛਾ ਜੀ,
ਇਹ ਜੋ ਅੱਜ ਦਾ ਰੇਟ ਹੈ ਦੇਖੋ ਜੀ ਨਾ, ਉਹ ਦੋ ਚਾਰ ਦਿਨ ਹਫ਼ਤੇ ਦਾ ਰੇਟ ਵਧ ਵੀ ਸਕਦਾ ਜੀ, ਪੰਜ ਚਾਰ ਸੌ ਜ਼ਿਆਦਾ ਨਹੀਂ।
ਅੱਛਾ ਜੀ, ਅੱਜ ਦਾ ਰੇਟ ਹੈ। ਹਾਂ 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 ਹਾਂ,
ਸੋ ਉਹਦੇ ਜੀ ਕੰਪਰੈਸ਼ਰ ਵਾਰੰਟੀ ਮਿਲੇਗੀ ਇੱਕ ਸਾਲ ਜੀ।
ਠੀਕ ਹੈ ਜੀ।
ਆਪਣੇ ਕੋਲ ਮਾਈਕਰੋਮੈਕਸ ਦਾ ਮਾਲ ਹੈ ਜੀ, ਉਹਦੀ ਇੱਕ ਸਾਲ ਤੇ ਦਸ ਸਾਲ ਹੈ ਜੀ।
ਇੱਕ ਸਾਲ ਤੇ ਦਸ ਸਾਲ ਅਲੱਗ-ਅਲੱਗ ਵਾਰੰਟੀ, ਹਾਂ, ਉਹ ਕੰਪਨੀ ਦੇ ਹਿਸਾਬ ਨਾਲ ਹੋ ਜਾਂਦੀ ਹੈ।
ਹਾਂ, ਅਲੱਗ ਅਲੱਗ AC ਦੇਖੋ, ਅਲੱਗ ਅਲੱਗ ਵਾਰੰਟੀ ਹੈ ਜੀ। ਹਾਂਜੀ, ਕੰਪਨੀ ਹਿਸਾਬ ਨਾਲ ਹੈ ਜੀ।
ਤੇ ਖਾਨ ਸਾਹਿਬ, ਮੰਨ ਲਓ ਆਪਾਂ AC ਲੈ ਜਾਂਦੇ ਹਾਂ ਤੁਹਾਡੇ ਕੋਲੇ, ਠੀਕ ਹੈ, ਇਹ ਇੱਕ ਟਨ ਦੇ ਡੇਢ ਟਨ ਦੇ ਵਿੱਚ AC ਆਉਂਦੇ ਨੇ, ਇੱਕ ਟਨ ਦੇ ਵਿੱਚ AC ਮਿਲ ਸਕਦਾ ਜਾਂ ਡੇਢ ਟਨ ਦੇ ਵਿੱਚ ਹੀ ਮਿਲੂਗਾ?
ਹਾਂਜੀ ਹਾਂਜੀ। ਦੇਖੋ ਇੱਕ ਟਨ ਵੀ ਮਿਲ ਜੇਗਾ ਜੀ, ਪਰ ਮਤਲਬ ਜ਼ਿਆਦਾਤਰ ਆਪਣੇ ਕੋਲ ਡੇਢ ਟਨ ਦਾ ਮਾਲ ਹੁੰਦਾ, ਕਿਉਂਕਿ ਇੱਕ ਟਨ ਦੇ ਰੇਟ ਵਿੱਚ ਸਾਰਾ ਹਜ਼ਾਰ ਪੰਜ ਸੌ ਦਾ ਫਰਕ ਹੈ।
ਅੱਛਾ, ਫਿਰ ਹਾਂ ਇੱਕ ਟਨ ਦਾ ਦੇਣਾ ਕਿਉਂ ਹੈ?
ਆਪ ਹਾਂ
ਅੱਛਾ, ਫਿਰ ਇੱਕ ਟਨ ਤੇ ਡੇਢ ਟਨ ਦੇ ਵਿੱਚ ਬਿਜਲੀ ਦਾ ਕਿਵੇਂ ਕਿੰਨਾ ਕੁ ਫਰਕ ਪੈਂਦਾ, ਉਹ ਵੀ ਸਮਝਾਓ।
ਦੇਖੋ ਲਾਈਟ ਸੇਮ ਲਾਈਟ ਲਾਈਟ ਸੇਮ ਖਾਏਗਾ ਜੀ, ਕਿਉਂਕਿ ਲਾਈਟ ਖਾਣੀ ਨਹੀਂ ਸੀ ਕਮਰੇ ਹਿਸਾਬ ਨਾਲ, ਦੂਜਾ ਟੈਂਪਰੇਚਰ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ,
ਅਗਰ ਬਾਰਾਂ ਦੀ ਬਾਰਾਂ 'ਚ ਤੁਸੀਂ ਅਠਾਈ ਮਤਲਬ ਡੇਢ ਟਨ ਦਾ AC ਲਾਤਾ ਜੀ, ਉਹ ਅਠਾਈ 'ਤੇ ਰੱਖੋਗੇ, ਉਹ ਘੰਟੇ ਕੱਟ ਕਰ ਜਾਏਗਾ।
ਹਾਂ
ਠੀਕ ਹੈ ਜੀ। ਅਗਰ ਇੱਕ ਇੱਕ ਟਨ ਦਾ ਲਾਤਾ ਜੀ, ਉਹ ਡੇਢ ਘੰਟੇ ਕੱਟ ਕਰੇਗਾ। ਤਾਂ ਜੇ ਡੇਢ ਨੂੰ ਲਾਈਟ ਘੱਟ ਖਾਂਦਾ ਤਾਂ ਮਤਲਬ ਪ੍ਰੋਪਰ ਉਹ ਅੱਧਾ ਘੰਟਾ ਫਾਲਤੂ ਚੱਲ ਗਿਆ ਹੋਈ, ਉਹ ਲਾਈਟ ਫਿਰ ਨਹੀਂ ਖਾ ਗਿਆ।
ਠੀਕ ਆ, ਮੈਂ ਮੈਂ ਸਮਝ ਗਿਆ ਤੁਹਾਡੇ ਹਿਸਾਬ ਨਾਲ।
ਹਾਂਜੀ,
ਮੈਂ ਮੋਟਾ ਮੋਟਾ ਗੱਲ ਇਹ ਸਮਝਿਆ ਤੁਹਾਡੀ ਕਿ ਜੇ ਆਪਾਂ ਇੱਕ ਟਨ ਦਾ AC ਲਾ ਦਾਂਗੇ, ਉਹ ਢੂਚਕ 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 ਚੱਲੀ ਜਾਊਗਾ।
ਚੱਲੇਗਾ ਜੀ, ਚੱਲੀ ਜਾਏਗਾ। ਡੇਢ ਟਨ
ਜਿਹੜਾ ਡੇਢ ਟਨ ਦਾ ਲਾ ਦਾਂਗੇ, ਉਹ ਛੇਤੀ ਕੱਟ ਮਾਰ ਜੂਗਾ, ਬਿਜਲੀ ਬਣ ਖਾਣੀ ਬੰਦ ਕਰ ਦੂਗਾ।
ਬੰਦ ਕਰ ਦੇਗਾ ਜੀ।
ਠੀਕ ਹੈ ਜੀ। ਆਹ ਦੋਸਤੋ ਸੈਂਸਿੰਗ ਸਿਸਟਮ ਹੁੰਦਾ ਇਹਨਾਂ 'ਚ, ਜੇ ਤੁਸੀਂ ਛੋਟਾ AC ਲਾਉਂਗੇ ਉਹ ਚੱਲੀ ਜਾਊ ਚੁਰ ਚੁਰ ਕਰਕੇ, ਜਿਹੜਾ ਵੱਡਾ AC ਲਾਉਂਗੇ ਉਹ ਛੇਤੀ ਕੱਟ ਮਾਰ ਜੂਗਾ ਕੂਲਿੰਗ ਕਰਕੇ, ਠੰਡ ਕਰਕੇ ਕਮਰੇ ਦੇ ਵਿੱਚ, ਉਹ ਘੱਟ ਬਿਜਲੀ ਖਾਊਗਾ।
ਹਾਂਜੀ,
ਸੋ ਖਾਨ ਸਾਹਿਬ, ਆਪਾਂ ਹੁਣ ਖੜੇ ਕਿੱਥੇ ਆ, ਇੰਨੀ ਕੁ ਵੀ ਦੱਸ ਦਿਓ।
ਇਹ ਆਪਾਂ ਜਾਖਲ ਮੰਡੀ ਹੈ ਜੀ, ਗੁਰੂ ਨਾਨਕ ਕਲੋਨੀ ਹੈ ਜੀ, ਇਹ ਪੰਜਾਬ ਦੇ ਵਿੱਚ ਪੈਂਦੀ ਹੈ।
ਠੀਕ ਹੈ ਜੀ,
ਜਾਖਲ ਮੰਡੀ ਹਰਿਆਣਾ ਔਰ ਪੰਜਾਬ ਦੇ ਬਿਲਕੁਲ ਬਾਰਡਰ ਤੇ ਉਹ ਹੈ ਜੀ। ਜਿਹੜੀ ਆਪਣੀ ਦੁਕਾਨ ਹੈ ਜੀ, ਇਹ ਪੰਜਾਬ ਵਾਲੀ ਸਾਈਡ ਹੈ ਜੀ, ਤਲਵਾੜਾ ਰੋਡ ਜੀ, ਫਾਟਕਾਂ ਵਾਲਾ, ਨੀਅਰ ਆਰ ਸੀ ਪੈਲਸ ਜੀ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੈਂ ਥੋੜ੍ਹਾ ਜਿਹਾ ਦੱਸ ਦੇਣਾ ਦੋਸਤੋ, ਜੇ ਤੁਸੀਂ ਬੁਢਲਾਡੇ ਤੋਂ ਆਓਗੇ, ਇਧਰੋਂ ਮਾਨਸਾ, ਬਠਿੰਡਾ, ਮਾਨਸਾ, ਬੁਢਲਾਡਾ, ਇਧਰੋਂ ਤੁਸੀਂ ਆਓਗੇ ਤਾਂ ਤੁਹਾਨੂੰ ਬੁਢਲਾਡਾ ਬਰੇਟਾ ਜਾਖਲ ਚ ਵੜਦੇ ਸਾਰੀ ਤਲਵਾੜਿਆ ਸਾਈਡ ਨੂੰ ਸੜਕ ਮੁੜਦੀ ਹੈ ਫਾਟਕ ਰੋਡ। ਉਹ ਫਾਟਕ ਰੋਡ ਦੇ ਉੱਤੇ ਆਰਸੀ ਪੈਲਸ ਹੈ, ਨੇੜੇ royal challenge palace, royal celebration, royal celebration ਹੈ, ਉਹਦੇ ਨਾਲ ਲੱਗਮਈ ਹੈ।
celebration palace
ਤੇ ਜੇ ਤੁਸੀਂ ਭਾਈ ਉਧਰੋਂ ਆਓਗੇ ਸੰਗਰੂਰ ਸੁਨਾਮ ਕਣੀਓ ਤਾਂ ਆਪਣਾ ਲੁਧਿਆਣਾ, ਮਲੇਰਕੋਟਲਾ, ਧੂਰੀ, ਸੰਗਰੂਰ, ਸੁਨਾਮ, ਲਹਿਰਾ ਤੇ ਜਾਖਲ। ਜੇ ਤੁਸੀਂ ਪਟਿਆਲਾ ਸਾਈਡ ਤੋਂ ਆ ਰਹੇ ਹੋ, ਪਟਿਆਲਾ, ਸਮਾਣਾ, ਪਾਤੜਾਂ, ਮੂਨਕ, ਜਾਖਲ।
ਪਾਤੜਾਂ।
ਇਹ ਜਾਖਲ ਹੈ ਜੀ ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਦੇ ਉੱਤੇ ਪੈ ਜਾਂਦਾ। ਬਾਕੀ ਐਡਰੈਸ ਸਾਰਾ ਤੁਹਾਨੂੰ ਸਕਰੀਨ ਦੇ ਉੱਤੇ ਦੇਤਾ, ਨੰਬਰ ਤੁਹਾਨੂੰ ਦੇਤਾ, ਕਾਲ ਕਰੋ। ਕਈ ਵਾਰੀ ਖਾਨ ਸਾਹਿਬ ਗੱਲ ਨਹੀਂ ਹੁੰਦੀ, ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਫਿਰ ਕੀ ਕਰੇ ਬੰਦਾ?
ਦੇਖੋ ਇੱਦਾਂ ਜੀ, ਸਾਡੀ ਦੁਕਾਨ ਮਤਲਬ ਨਾ ਪੂਰਾ ਹਫਤਾ ਖੁੱਲ੍ਹਦੀ ਹੈ ਜੀ, ਜਦੋਂ ਮਰਜ਼ੀ ਕਸਟਮਰ ਆ ਸਕਦਾ ਜੀ।
ਠੀਕ ਹੈ ਜੀ, ਮਤਲਬ ਕਿ ਜੇ ਫੋਨ ਤੇ ਗੱਲ ਨਹੀਂ ਵੀ ਹੁੰਦੀ ਤਾਂ ਕੱਲਾ ਮਤਲਬ ਕਿ ਐਡਰੈਸ ਲੈ ਕੇ ਬੰਦਾ ਇੱਥੇ ਪਹੁੰਚ ਸਕਦਾ।
ਹਾਂ, ਪਹੁੰਚ ਸਕਦਾ ਜੀ।
ਦੋਸਤੋ, ਹਰ ਇੱਕ ਬੰਦੇ ਦੇ ਮੋਬਾਈਲ, ਜੇ ਜੇਕਰ ਤੁਸੀਂ ਇਹ ਮੋਬਾਈਲ ਦੇ ਵਿੱਚ ਵੀਡੀਓ ਦੇਖ ਰਹੇ ਹੋ ਤਾਂ ਮੈਨੂੰ ਲੱਗਦਾ ਤੁਹਾਡੇ ਕੋਲ ਐਂਡਰੋਇਡ ਫੋਨ ਹੋਊਗਾ ਹੀ ਹੋਊਗਾ, ਤੇ ਉਹਦੇ ਵਿੱਚ ਇੱਕ ਆਪਸ਼ਨ ਹੁੰਦਾ ਮੈਪ ਦਾ, ਉਹ ਕੱਢੋ ਜੀ, ਜਾਖਲ ਮੰਡੀ ਹਰਿਆਣਾ ਲਿਖ ਸਕਦੇ ਹੋ ਜਾਂ ਕੱਲਾ ਜਾਖਲ ਹਰਿਆਣਾ ਲਿਖ ਸਕਦੇ ਹੋ,
ਹਾਂਜੀ। ਜਾਂ ਐਮ ਕੇ AC point ਵੀ ਸਰਚ ਕਰੋਗੇ ਤਾਂ ਆਪਣੀ ਹਾਂ, ਲੋਕੇਸ਼ਨ ਆ ਜੀ।
ਆ ਜਾਂਦਾ। M K A C point Jakhal ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਲੋਕੇਸ਼ਨ ਲੱਗ ਜੂਗੀ, ਸਿੱਧਾ ਤੁਸੀਂ ਦੁਕਾਨ ਤੇ ਆਓ ਤੇ ਆਪਣਾ AC ਲੈ ਜਾਓ। AC ਤੁਹਾਨੂੰ ਦਿਖਾ ਦਿੱਤੇ ਨੇ। ਤੇ ਖਾਨ ਸਾਹਿਬ, ਬਿਜਲੀ ਬੁਜਲੀ ਜ਼ਿਆਦਾ ਤਾਂ ਨਹੀਂ ਖਾਂਦੇ ਇਹ?
ਨਹੀਂ ਨਹੀਂ ਜੀ, ਦੇਖੋ ਕੰਪਰੈਸ਼ਰ ਜੋ ਸਮਾਨ ਹੋਏਗਾ ਸਾਰਾ ਕੰਪਨੀ ਦਾ ਓਰੀਜਨਲ ਹੋਏਗਾ ਇਸ ਚੀਜ਼ ਜੀ। ਹਾਂ, ਠੀਕ ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ, ਓਰੀਜਨਲ, ਸਾਰੀ ਓਰੀਜਨਲ ਦੀ ਗਾਰੰਟੀ ਹੈ।
ਹਾਂਜੀ ਹਾਂ, ਇਹ ਚੀਜ਼।
ਠੀਕ ਹੈ, ਠੀਕ ਹੈ।